ਖੂਹ ਕਿਸ ਦੀ ਰਚਨਾ ਹੈ? ਸੋਹਣ ਸਿੰਘ ਸੀਤਲ ਦੀ। ਆਟੇ ਦੀਆਂ ਚਿੜੀਆਂ ਕਿਸ ਦੀ ਰਚਨਾ ਹੈ? ਸ਼ਿਵ ਕੁਮਾਰ ਬਟਾਲਵੀ ਦੀ। ਹੀਰ ਰਾਂਝੇ ਦਾ ਕਿੱਸਾ ਸਭ ਤੋਂ ਪਹਿਲਾਂ ਕਿਸ ਨੇ ਲਿਖਿਆ? ਦਮੋਦਰ ਨੇ, ਹਾਸ਼ਮ ਸ਼ਾਹ ਨੇ, ਅਹਿਮਦ ਨੇ, ਵਾਰਿਸ ਸ਼ਾਹ ਨੇ। ਤਾਂ ਦਮੋਦਰ ਨੇ। ਸਾਵੇਂ ਪੱਤਰ ਸਾਹਿਤ ਦਾ ਕਿਹੜਾ ਰੂਪ ਹੈ? ਕਵਿਤਾ। ਅਣਵਿਆਹੀ ਮਾਂ ਕਿਸ ਦੀ ਰਚਨਾ ਹੈ? ਗੁਰਬਖਸ਼ ਸਿੰਘ ਦੀ। ਲੋਹਾ ਕੁੱਟ ਕਿਸ ਦੀ ਰਚਨਾ ਹੈ? ਗੁਰਬਖਸ਼ ਸਿੰਘ ਦੀ, ਬਲਵੰਤ ਗਾਰਗੀ ਦੀ, ਦਲੀਪ ਕੌਰ ਟਿਵਾਣਾ ਦੀ, ਪ੍ਰਿੰਸੀਪਲ ਸੰਤ ਸਿੰਘ ਸੇਖੋਂ ਦੀ। ਤਾਂ ਬਲਵੰਤ ਗਾਰਗੀ ਦੀ। ਇੱਕ ਦਿਲ ਵਿਕਾਊ ਹੈ ਸਾਹਿਤ ਦਾ ਕਿਹੜਾ ਰੂਪ ਹੈ? ਨਾਟਕ, ਕਵਿਤਾ, ਕਹਾਣੀ, ਨਾਵਲ। ਤਾਂ ਨਾਵਲ। ਚਿੱਟਾ ਲਹੂ ਕਿਸ ਦੀ ਰਚਨਾ ਹੈ? ਸੁਰਜੀਤ ਪਾਤਰ, ਨਾਨਕ ਸਿੰਘ, ਅੰਮ੍ਰਿਤਾ ਪ੍ਰੀਤਮ ਤੇ ਬਾਬਾ ਬਲਵੰਤ। ਤਾਂ ਨਾਨਕ ਸਿੰਘ ਦੀ। ਮਟਕ ਹੁਲਾਰੇ ਸਾਹਿਤ ਦਾ ਕਿਹੜਾ ਰੂਪ ਹੈ? ਕਾਵਿ ਸੰਗ੍ਰਹਿ, ਕਹਾਣੀ ਸੰਗ੍ਰਹਿ, ਨਾਵਲ ਜਾਂ ਸਵੈ ਜੀਵਨੀ। ਤਾਂ ਕਾਵਿ ਸੰਗ੍ਰਹਿ। ਰਸ਼ੀਦੀ ਟਿਕਟ ਕਿਸ ਦੀ ਰਚਨਾ ਹੈ? ਸ਼ਿਵ ਕੁਮਾਰ ਬਟਾਲਵੀ ਦੀ, ਅੰਮ੍ਰਿਤਾ ਸ਼ੇਰਗਿੱਲ ਦੀ, ਅੰਮ੍ਰਿਤਾ ਪ੍ਰੀਤਮ ਦੀ, ਸੋਹਣ ਸਿੰਘ ਸੀਤਲ ਦੀ। ਤਾਂ ਅੰਮ੍ਰਿਤਾ ਪ੍ਰੀਤਮ ਦੀ। ਚੈਨਲ ਨੂੰ ਪਹਿਲੀ ਵਾਰ ਦੇਖਣ ਵਾਲੇ ਸਾਰੇ ਸਟੂਡੈਂਟ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣ, ਤਾਂ ਜੋ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦਾ ਰਹੇ। ਰਸੀਦੀ ਟਿਕਟ ਸਾਹਿਤ ਦਾ ਕਿਹੜਾ ਰੂਪ ਹੈ? ਕਹਾਣੀ ਸੰਗ੍ਰਹਿ, ਸਵੈ ਜੀਵਨੀ, ਨਾਵਲ, ਕਹਾਣੀ, ਕਾਵਿ ਸੰਗ੍ਰਹਿ। ਤਾਂ ਸਵੈ ਜੀਵਨੀ। ਪੰਜਾਬੀ ਸਾਹਿਤ ਦਾ ਵਰਡਜ਼ਵਰਥ ਕਿਸ ਕਵੀ ਨੂੰ ਕਿਹਾ ਜਾਂਦਾ ਹੈ? ਭਾਈ ਵੀਰ ਸਿੰਘ ਨੂੰ, ਧਨੀ ਰਾਮ ਚਾਤ੍ਰਿਕ ਨੂੰ, ਅੰਮ੍ਰਿਤਾ ਪ੍ਰੀਤਮ ਨੂੰ, ਸ਼ਿਵ ਕੁਮਾਰ ਬਟਾਲਵੀ ਨੂੰ। ਤਾਂ ਭਾਈ ਵੀਰ ਸਿੰਘ ਨੂੰ। ਪੰਜਾਬੀ ਭਾਸ਼ਾ ਦਾ ਮੁੱਢਲਾ ਕਵੀ ਕਿਸ ਨੂੰ ਕਿਹਾ ਜਾਂਦਾ ਹੈ? ਭਾਈ ਵੀਰ ਸਿੰਘ, ਗੁਰੂ ਨਾਨਕ ਦੇਵ ਜੀ, ਬਾਬਾ ਫਰੀਦ ਜਾਂ ਵਾਰਿਸ ਸ਼ਾਹ। ਤਾਂ ਬਾਬਾ ਫਰੀਦ। ਪੰਜਾਬੀ ਸਾਹਿਤ ਖੋਜ ਦਾ ਮੋਢੀ ਕਿਸ ਨੂੰ ਕਿਹਾ ਜਾਂਦਾ ਹੈ? ਬਾਬਾ ਬੁੱਧ ਸਿੰਘ, ਡਾਕਟਰ ਹਰਚਰਨ ਸਿੰਘ, ਪ੍ਰੋਫੈਸਰ ਪੂਰਨ ਸਿੰਘ, ਪ੍ਰੋਫੈਸਰ ਮੋਹਨ ਸਿੰਘ। ਤਾਂ ਬਾਬਾ ਬੁੱਧ ਸਿੰਘ। ਪੰਜਾਬੀ ਕੋਸ਼ ਦਾ ਮੋਢੀ ਕੋਸ਼ਕਾਰ ਕਿਸ ਨੂੰ ਮੰਨਿਆ ਗਿਆ ਹੈ? ਪ੍ਰਿੰਸੀਪਲ ਤੇਜਾ ਸਿੰਘ, ਬਿਸ਼ਨ ਦਾਸ, ਕਿਰਪਾ ਸਾਗਰ, ਭਾਈ ਵੀਰ ਸਿੰਘ। ਤਾਂ ਬਿਸ਼ਨ ਦਾਸ। ਸੱਸੀ ਪੁੰਨੂ ਦਾ ਸਭ ਤੋਂ ਪ੍ਰਸਿੱਧ ਕਿੱਸਾ ਕਿਸ ਨੇ ਲਿਖਿਆ? ਵਾਰਿਸ ਸ਼ਾਹ ਨੇ, ਫਜ਼ਲ ਸ਼ਾਹ ਨੇ, ਪੀਰ ਮੁਹੰਮਦ, ਹਾਸ਼ਮ। ਤਾਂ ਕਿਹਨੇ ਲਿਖਿਆ ਸੀ? ਹਾਸ਼ਮ ਨੇ।
ਪੂਰਨ ਭਗਤ ਦਾ ਸਭ ਤੋਂ ਵੱਧ ਪ੍ਰਸਿੱਧ ਕਿੱਸਾ ਕਿਸ ਨੇ ਲਿਖਿਆ ਸੀਗਾ? ਫਜ਼ਲ ਸ਼ਾਹ ਨੇ, ਕਾਦਰ ਯਾਰ ਨੇ, ਵਾਰਿਸ ਸ਼ਾਹ ਨੇ, ਭਾਈ ਵੀਰ ਸਿੰਘ ਨੇ। ਤਾਂ ਕਾਦਰ ਯਾਰ ਨੇ। ਮਿਰਜ਼ਾ ਸਾਹਿਬਾਂ ਦੇ ਸਭ ਤੋਂ ਪ੍ਰਸਿੱਧ ਕਿੱਸੇ ਦੀ ਰਚਨਾ ਕਿਸ ਨੇ ਕੀਤੀ? ਵਾਰਿਸ ਸ਼ਾਹ ਨੇ, ਹਾਸ਼ਮ ਸ਼ਾਹ ਨੇ, ਪੀਲੂ ਨੇ, ਦਮੋਦਰ ਨੇ। ਪੀਲੂ ਨੇ। ਪਹਿਲਾ ਪੰਜਾਬੀ ਸੂਫੀ ਕਵੀ ਹੋਣ ਦਾ ਮਾਣ ਕਿਸ ਨੂੰ ਹਾਸਲ ਹੋਇਆ? ਬਾਬਾ ਫਰੀਦ ਨੂੰ, ਬੁੱਲ੍ਹੇ ਸ਼ਾਹ ਨੂੰ, ਪੀਲੂ ਨੂੰ ਜਾਂ ਸ਼ਾਹ ਹੁਸੈਨ ਨੂੰ? ਤਾਂ ਬਾਬਾ ਫਰੀਦ ਨੂੰ। ਪੰਜਾਬੀ ਭਾਸ਼ਾ ਦਾ ਪਹਿਲਾ ਅਖਬਾਰ ਕਿਹੜਾ ਹੈ? ਰੋਜ਼ਾਨਾ ਅਜੀਤ, ਖਾਲਸਾ ਦਰਬਾਰ, ਗਦਰ ਜਾਂ ਪੰਜਾਬੀ ਗਜ਼ਟੀਅਰ? ਪੰਜਾਬ ਗਜ਼ਟੀਅਰ। ਨਾਵਲ ਸ਼ਬਦ ਕਿਹੜੀ ਭਾਸ਼ਾ ਤੋਂ ਲਿਆ ਗਿਆ ਹੈ? ਲਾਤੀਨੀ, ਫਾਰਸੀ, ਇਤਾਲਵੀ ਜਾਂ ਅੰਗਰੇਜ਼ੀ? ਇਤਾਲਵੀ। ਇਤਾਲਵੀ ਭਾਸ਼ਾ ਤੋਂ ਜਿਹੜਾ ਹੈਗਾ ਉਹ ਨਾਵਲ ਸ਼ਬਦ ਆ ਜਿਹੜਾ ਲਿਆ ਗਿਆ ਗਾ। ਨਾਟਕ ਸ਼ਬਦ ਕਿਹੜੀ ਭਾਸ਼ਾ ਤੋਂ ਲਿਆ ਗਿਆ ਗਾ? ਇਤਾਲਵੀ, ਸੰਸਕ੍ਰਿਤੀ, ਫਾਰਸੀ ਜਾਂ ਲਾਤੀਨੀ? ਤਾਂ ਕੀ ਆਊਗਾ? ਸੰਸਕ੍ਰਿਤ। ਵਾਰਤਕ ਸ਼ਬਦ ਕਿਹੜੀ ਭਾਸ਼ਾ ਤੋਂ ਲਿਆ ਗਿਆ ਹੈ? ਉਰਦੂ, ਅਰਬੀ, ਲਾਤੀਨੀ ਜਾਂ ਫਾਰਸੀ? ਤਾਂ ਲਾਤੀਨੀ। ਵਾਰਤਕ ਸ਼ਬਦ ਦਾ ਸ਼ਬਦਿਕ ਅਰਥ ਕੀ ਹੈ? ਸਿੱਧਾ ਸਾਦਾ ਕਥਨ, ਉਤਰਾਅ ਚੜ੍ਹਾਅ, ਗੁੰਝਲਦਾਰ, ਅੱਗੇ ਵਧਣਾ। ਤਾਂ ਕੀ ਆਊਗਾ ਇਹਦਾ? ਸਿੱਧਾ ਸਾਦਾ ਕਥਨ। ਪੰਜਾਬੀ ਭਾਸ਼ਾ ਨੂੰ ਸਰਕਾਰੀ ਭਾਸ਼ਾ ਵਜੋਂ ਪ੍ਰਵਾਨਗੀ ਸਭ ਤੋਂ ਪਹਿਲਾਂ ਕਿਹੜੀ ਰਿਆਸਤ ਨੇ ਦਿੱਤੀ? ਨਾਭਾ ਰਿਆਸਤ ਨੇ, ਕਪੂਰਥਲਾ ਰਿਆਸਤ ਨੇ, ਜੀਂਦ ਰਿਆਸਤ ਨੇ, ਪਟਿਆਲਾ ਰਿਆਸਤ ਨੇ। ਤਾਂ ਕੀ ਆਊਗਾ ਇਹਦਾ ਆਨਸਰ? ਪਟਿਆਲਾ ਰਿਆਸਤ। ਇਲਮ ਦਾ ਕੀੜਾ ਮੁਹਾਵਰੇ ਦਾ ਕੀ ਅਰਥ ਹੈ? ਵੱਡਾ ਲਿਖਾਰੀ ਹੋਣਾ, ਕੋਈ ਕੰਮ ਨਾ ਕਰਨ ਵਾਲਾ, ਨਿਕੰਮੇ ਬੈਠਣ ਵਾਲਾ, ਹਰ ਵੇਲੇ ਕਿਤਾਬਾਂ ਪੜ੍ਹਦੇ ਰਹਿਣ ਵਾਲਾ। ਤਾਂ ਹਰ ਵੇਲੇ ਕਿਤਾਬਾਂ ਪੜ੍ਹਦੇ ਰਹਿਣ ਵਾਲਾ। ਆਧੁਨਿਕ ਪੰਜਾਬੀ ਸਾਹਿਤ ਦਾ ਮੋਢੀ ਕੌਣ ਹੈ? ਨਾਨਕ ਸਿੰਘ, ਅੰਮ੍ਰਿਤਾ ਪ੍ਰੀਤਮ, ਭਾਈ ਵੀਰ ਸਿੰਘ ਜਾਂ ਪ੍ਰੋਫੈਸਰ ਪੂਰਨ ਸਿੰਘ? ਤਾਂ ਭਾਈ ਵੀਰ ਸਿੰਘ ਜੀ ਆਧੁਨਿਕ ਪੰਜਾਬੀ ਸਾਹਿਤ ਦੇ ਮੋਢੀ ਮੰਨੇ ਜਾਂਦੇ ਹੈਗੇ। ਨਕਲਾਂ ਕਰਨ ਵਾਲੇ ਕਲਾਕਾਰ ਨੂੰ ਕੀ ਕਿਹਾ ਜਾਂਦਾ ਹੈ? ਨਕਲਚੀ, ਨਕਲੀਆ, ਹੰਝ, ਮਰਾਸੀ। ਤਾਂ ਨਕਲੀਆ। ਕਿਹੜੇ ਰਸ ਨੂੰ ਰਸਾਂ ਦਾ ਰਾਜਾ ਕਿਹਾ ਜਾਂਦਾ ਹੈ? ਹਾਸ ਰਸ, ਸ਼ਾਂਤ ਰਸ, ਸ਼ਿੰਗਾਰ ਰਸ ਜਾਂ ਵੀਰ ਰਸ? ਤਾਂ ਸ਼ਿੰਗਾਰ ਰਸ ਨੂੰ ਰਸਾਂ ਦਾ ਰਾਜਾ ਕਿਹਾ ਜਾਂਦਾ ਹੈ। ਸਿੱਠਣੀਆਂ ਕਦੋਂ ਗਾਈਆਂ ਜਾਂਦੀਆਂ ਹਨ? ਸਿਹਰਾ ਬੰਨ੍ਹਣ ਸਮੇਂ, ਜੰਝ ਢੁਕਣ ਸਮੇਂ, ਡੋਲੀ ਤੁਰਨ ਸਮੇਂ ਜਾਂ ਬੱਚਾ ਜੰਮਣ ਸਮੇਂ? ਤਾਂ ਜੰਝ ਢੁਕਣ ਸਮੇਂ ਜਿਹੜੀਆਂ ਸਿੱਠਣੀਆਂ ਨੇ ਉਹ ਗਾਈਆਂ ਜਾਂਦੀਆਂ ਨੇ। ਫੁਲਕਾਰੀ ਦਾ ਸੰਬੰਧ ਕਿਸ ਦੇ ਨਾਲ ਹੈ? ਫੁੱਲਾਂ ਦੀ ਕਿਆਰੀ ਨਾਲ, ਗਹਿਣਿਆਂ ਉੱਤੇ ਮੀਨਾਕਾਰੀ ਨਾਲ, ਦੀਵਾਰ ਉੱਤੇ ਚਿੱਤਰਕਾਰੀ ਨਾਲ, ਕਢਾਈ ਵਾਲਾ ਸਿਰ ਦਾ ਕੱਪੜਾ। ਤਾਂ ਕਢਾਈ ਵਾਲਾ ਸਿਰ ਦਾ ਕੱਪੜਾ। ਜਾਗੋ ਕੱਢਣ ਸਮੇਂ ਜਾਗੋ ਨੂੰ ਮੁੱਢ ਵਿੱਚੋਂ ਕੌਣ ਚੁੱਕਦਾ ਗਾ? ਮਾਮੀ, ਭੂਆ, ਮਾਂ, ਭੈਣ। ਤਾਂ ਮਾਮੀ।
ਕਹਾਣੀ ਵਿੱਚ ਗੋਂਦ ਤੋਂ ਕੀ ਭਾਵ ਹੈ? ਦ੍ਰਿਸ਼ਾਂ ਦੀ ਵਿਆਖਿਆ, ਘਟਨਾਵਾਂ ਦੀ ਤਰਤੀਬ, ਕਥਾ ਦੀ ਪਿੱਠ ਭੂਮੀ, ਤਿੰਨਾਂ ਵਿੱਚੋਂ ਕੋਈ ਨਹੀਂ। ਤਾਂ ਘਟਨਾਵਾਂ ਦੀ ਜਿਹੜੀ ਤਰਤੀਬ। ਕਵਿਤਾ ਵਿੱਚ ਕੀ ਜ਼ਰੂਰੀ ਹੈ? ਛੰਦ, ਅਲੰਕਾਰ, ਪ੍ਰਤੀਕ ਜਾਂ ਲੈਅ? ਤਾਂ ਕੀ ਜ਼ਰੂਰੀ ਹੈਗਾ? ਕਵਿਤਾ ਵਿੱਚ ਕੀ ਹੋਣੀ ਚਾਹੀਦੀ ਹੈਗੀ? ਲੈਅ। ਹਾਂਜੀ, ਕਿਹੜਾ ਗਹਿਣਾ ਸਿਰ ਉੱਤੇ ਨਹੀਂ ਪਾਇਆ ਜਾਂਦਾ? ਝੂਮਰ ਸੂਈ ਸਿਰ ਤੇ ਲਾਈ ਜਾਂਦੀ ਹੈ ਵੀ, ਸ਼ਿੰਗਾਰ ਪੱਟੀ ਵੀ, ਸੱਗੀ ਫੁੱਲ ਵੀ ਸਿਰ ਦਾ ਗਹਿਣਾ ਗਾ। ਤਾਂ ਸੋਨ ਚਿੜੀਆਂ ਨੇ ਜਿਹੜਾ ਇਹ ਸਿਰ ਤੇ ਨਹੀਂ ਪਾਈ ਜਾਂਦੀਆਂ, ਇਹ ਇਹਦਾ ਆਨਸਰ ਆ ਜਾਊਗਾ। ਕਿਹੜਾ ਨਾਟਕ ਬਲਵੰਤ ਗਾਰਗੀ ਦਾ ਨਹੀਂ ਲਿਖਿਆ ਹੋਇਆ? ਸ਼ੈਲ ਪੱਥਰ, ਕੈਸਰੋ, ਸੌਂਕਣ, ਨਰਕੀ। ਤਾਂ ਨਰਕੀ। ਕਿਹੜੀ ਇਕਾਂਗੀ ਦੇਸ਼ ਵੰਡ ਨਾਲ ਸੰਬੰਧਿਤ ਹੈ? ਅੰਨ੍ਹੇ ਨਿਸ਼ਾਨਚੀ, ਅੰਨ੍ਹੇ ਕਾਣੇ, ਪਿਛਲੇ ਪੈਰੀਂ, ਤਾਸ਼ ਦੀ ਬਾਜੀ। ਤਾਂ ਅੰਨ੍ਹੇ ਨਿਸ਼ਾਨਚੀ। ਕਿਸ ਰੰਗ ਕਰਮੀ ਨੂੰ ਭਾਈ ਮੰਨਾ ਸਿੰਘ ਵਜੋਂ ਜਾਣਿਆ ਜਾਂਦਾ ਹੈ? ਅਜਮੇਰ ਔਲਖ, ਗੁਰਸ਼ਰਨ ਸਿੰਘ, ਆਤਮਜੀਤ, ਕਪੂਰ ਸਿੰਘ ਘੁੰਮਣ। ਤਾਂ ਗੁਰਸ਼ਰਨ ਸਿੰਘ। ਦੀਵਾ ਬੁਝ ਗਿਆ ਅਤੇ ਮੁਰਦੇ ਦਾ ਰਾਸ਼ਨ ਦੇ ਇਕਾਂਗੀਕਾਰ ਹਨ ਕਰਤਾਰ ਸਿੰਘ ਦੁੱਗਲ, ਬਲਵੰਤ ਗਾਰਗੀ, ਬਲਵੰਤ ਗਾਰਗੀ, ਗੁਰਚਰਨ ਸਿੰਘ ਜਸੂਜਾ, ਗੁਰਸ਼ਰਨ ਸਿੰਘ, ਗੁਰਦਿਆਲ ਸਿੰਘ ਫੁੱਲ, ਕਰਤਾਰ ਸਿੰਘ ਦੁੱਗਲ ਤੇ ਗੁਰਦਿਆਲ ਸਿੰਘ ਖੋਸਲਾ। ਤਾਂ ਇਹਦਾ ਕੀ ਆਨਸਰ ਆ ਜਾਊਗਾ? ਕਰਤਾਰ ਸਿੰਘ ਦੁੱਗਲ ਤੇ ਗੁਰਦਿਆਲ ਸਿੰਘ ਖੋਸਲਾ। ਪੰਜਾਬੀ ਭਾਸ਼ਾ ਦੀ ਉੱਘੀ ਵਿਸ਼ੇਸ਼ਤਾ ਜੋ ਕਿਸੇ ਹੋਰ ਭਾਰਤੀ ਭਾਸ਼ਾ ਵਿੱਚ ਨਹੀਂ ਮਿਲਦੀ? ਸੰਵੇਦਨਾਤਮਕਤਾ, ਵਿਯੋਗਾਤਮਕਤਾ, ਸੁਰਾਤਮਕਤਾ, ਨਾਸਿਕਤਾ। ਤਾਂ ਸੁਰਾਤਮਕਤਾ। ਪੰਜਾਬੀ ਭਾਸ਼ਾ ਵਿੱਚ ਕਿਹੜੇ-ਕਿਹੜੇ ਅਰਧ ਸਵਰ ਹਨ? ਯਈਆ ਡਾੜਾ, ਹਾਹਾ ਯਈਆ, ਵਾਵਾ ਹਾਹਾ, ਯਈਆ ਵਾਵਾ। ਤਾਂ ਕੀ ਆ ਜਾਊਗਾ? ਯਈਆ ਵਾਵਾ ਅਰਧ ਸਵਰ। ਮੁਖੜਾ ਅਤੇ ਅੰਤਰਾ ਕਿਸ ਕਾਵਿ ਰੂਪ ਦੇ ਤੱਤ ਨੇ? ਨਜ਼ਮ, ਰੁਬਾਈ, ਗੀਤ ਜਾਂ ਗਜ਼ਲ ਦੇ? ਤਾਂ ਕੀ ਆਊਗਾ? ਗੀਤ। ਹਾਂਜੀ, ਇਹ ਸਾਡੇ ਜਿਹੜੇ MCQ question ਸੀਗੇ। I hope ਤੁਹਾਨੂੰ ਵੀਡੀਓ ਜਿਹੜੀ ਚੰਗੀ ਲੱਗੀ ਹੋਊਗੀ। ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਦਾ ਬਟਨ ਪ੍ਰੈਸ ਕਰਨਾ ਤੇ ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ।